ਧੀ ਦੇ ਵਿਆਹ ਉੱਤੇ ਹੱਦੋਂ ਵੱਧ ਜ਼ੋਰ ਲਾ ਕੇ ਸਹੁਰੇ ਤੁਰਦੀ ਧੀ ਨੂੰ ਬਾਬਲ ਅਸੀਸ ਇਉਂ ਦੇਣ ਲੱਗਾ। ਹੋਰ ਤਾਂ ਕੁਝ ਨਹੀਂ ਦੇਵਣ ਜੋਗਾ, ਹੋਰ ਤਾਂ ਕੁਝ ਨਹੀਂ ਦੇਵਣ ਜੋਗਾ, ਲੈ ਜਾ ਇੱਕ ਪਿਆਰ, ਧੀਏ ਨੀ ਤੇਰਾ ਸੁਖੀ ਵਸੇ, ਸੁਖੀ ਵਸੇ, ਸੁਖੀ ਵਸੇ ਘਰ ਬਾਰ, ਧੀਏ ਨੀ ਤੇਰਾ ਸੁਖੀ ਵਸੇ। ਠੰਡੀਆਂ ਠੰਡੀਆਂ ਵਗਣ ਹਵਾਵਾਂ, ਤੱਤੀ ਵਾ ਨਾ ਲੱਗੇ। ਠੰਡੀਆਂ ਠੰਡੀਆਂ ਵਗਣ ਹਵਾਵਾਂ, ਤੱਤੀ ਵਾ ਨਾ ਲੱਗੇ। ਹੱਥ ਜੋੜ ਅਰਦਾਸ ਕਰਾਂ ਮੈਂ ਸੱਚੇ ਸਤਿਗੁਰ ਅੱਗੇ। ਹੱਥ ਜੋੜ ਅਰਦਾਸ ਕਰਾਂ ਮੈਂ ਸੱਚੇ ਸਤਿਗੁਰ ਅੱਗੇ। ਸਦਾ ਮਿਹਰ ਦੀਆਂ ਨਜ਼ਰਾਂ ਰੱਖੇ ਸੱਚਾ ਪਰਵਰਦਗਾਰ, ਧੀਏ ਨੀ ਤੇਰਾ ਸੁਖੀ ਵਸੇ, ਸੁਖੀ ਵਸੇ, ਸੁਖੀ ਵਸੇ ਘਰ ਬਾਰ, ਧੀਏ ਨੀ ਤੇਰਾ ਸੁਖੀ ਵਸੇ। ਅੱਖੋਂ ਪਰੇ ਨਾ ਕਰਦਾ ਤੈਨੂੰ, ਪੇਸ਼ ਨਾ ਮੇਰੀ ਚੱਲੇ। ਅੱਖੋਂ ਪਰੇ ਨਾ ਕਰਦਾ ਤੈਨੂੰ, ਪੇਸ਼ ਨਾ ਮੇਰੀ ਚੱਲੇ। ਚਾਰੇ ਕੰਨੀਆਂ ਝਾੜ ਤੋਰਤੀ ਜੋ ਕੁਝ ਮੇਰੇ ਪੱਲੇ। ਚਾਰੇ ਕੰਨੀਆਂ ਝਾੜ ਤੋਰਤੀ ਜੋ ਕੁਝ ਮੇਰੇ ਪੱਲੇ। ਭੁੱਲ ਜਾਵੀਂ ਤੂੰ ਮੌਜਾਂ ਕਰੀਆਂ, ਭੁੱਲ ਜਾਵੀਂ ਤੂੰ ਮੌਜਾਂ ਕਰੀਆਂ, ਪੇਕਿਆਂ ਦੇ ਦਿਨ ਚਾਰ, ਧੀਏ ਨੀ ਤੇਰਾ ਸੁਖੀ ਵਸੇ, ਸੁਖੀ ਵਸੇ, ਸੁਖੀ ਵਸੇ ਘਰ ਬਾਰ, ਧੀਏ ਨੀ ਤੇਰਾ ਸੁਖੀ ਵਸੇ। ਹੋ ਚਿੜੀਆਂ ਵਾਂਗੂ ਧੀਆਂ ਦਾ ਤਾਂ ਹੁੰਦਾ ਰੈਣ ਬਸੇਰਾ। ਚਿੜੀਆਂ ਵਾਂਗੂ ਧੀਆਂ ਦਾ ਤਾਂ ਹੁੰਦਾ ਰੈਣ ਬਸੇਰਾ। ਹੁਣ ਮਾਪਿਆਂ ਦੀ ਨਗਰੀ ਪਾਉਣਾ ਜੋਗੀ ਵਾਲਾ ਫੇਰਾ। ਹੁਣ ਮਾਪਿਆਂ ਦੀ ਨਗਰੀ ਪਾਉਣਾ ਜੋਗੀ ਵਾਲਾ ਫੇਰਾ। ਕਦੇ ਕਦੇ ਬਾਬਲ ਦੇ ਵੇਲੇ, ਕਦੇ ਕਦੇ ਬਾਬਲ ਦੇ ਵੇਲੇ ਜਾਵੀਂ ਗੇੜਾ ਮਾਰ, ਧੀਏ ਨੀ ਤੇਰਾ ਸੁਖੀ ਵਸੇ, ਸੁਖੀ ਵਸੇ, ਸੁਖੀ ਵਸੇ ਘਰ ਬਾਰ, ਧੀਏ ਨੀ ਤੇਰਾ ਸੁਖੀ ਵਸੇ।
ਕੌਲੇ ਨਾਲ ਖਲੋਤੀ ਰੋਂਦੀ ਤੱਕ ਲਾਂ ਅੰਮੜੀ ਵੱਲੇ। ਕੌਲੇ ਨਾਲ ਖਲੋਤੀ ਰੋਂਦੀ ਤੱਕ ਲਾਂ ਅੰਮੜੀ ਵੱਲੇ। ਭਾਂ ਭਾਂ ਕਰਦਾ ਵਿਹੜਾ ਜਿਹਦੇ ਚਾਰੇ ਖੂੰਜੇ ਹੱਲੇ। ਹਾਏ ਭਾਂ ਭਾਂ ਕਰਦਾ ਵਿਹੜਾ ਜਿਹਦੇ ਚਾਰੇ ਖੂੰਜੇ ਖੂੰਜੇ ਹੱਲੇ। ਕੁੰਜਾਂ ਵਾਂਗੂ ਛੱਡ ਕੇ ਸਖੀਆਂ, ਕੁੰਜਾਂ ਵਾਂਗੂ ਛੱਡ ਕੇ ਸਖੀਆਂ, ਚਲੀ ਉਡਾਰੀ ਮਾਰ, ਧੀਏ ਨੀ ਤੇਰਾ ਸੁਖੀ ਵਸੇ, ਸੁਖੀ ਵਸੇ, ਸੁਖੀ ਵਸੇ ਘਰ ਬਾਰ, ਧੀਏ ਨੀ ਤੇਰਾ ਸੁਖੀ ਵਸੇ। ਭੁੱਲ ਨਹੀਂ ਸਕਦੀ ਪਿਓ ਦੀ ਨਗਰੀ ਜਾ ਅੱਖੀਆਂ ਤੋਂ ਓਹਲੇ। ਭੁੱਲ ਨਹੀਂ ਸਕਦੀ ਪਿਓ ਦੀ ਨਗਰੀ ਜਾ ਅੱਖੀਆਂ ਤੋਂ ਓਹਲੇ। ਕਦੇ ਕਦੇ ਤਾਂ ਯਾਦ ਆਉਣਗੇ ਗੁੱਡੀਆਂ ਨਾਲ ਪਟੋਲੇ। ਕਦੇ ਕਦੇ ਤਾਂ ਯਾਦ ਆਉਣਗੇ ਗੁੱਡੀਆਂ ਨਾਲ ਪਟੋਲੇ। ਨਿੱਤ ਅਲਬੇਲਾ ਰਾਹ ਵੇਖਾਂਗੇ, ਨਿੱਤ ਅਲਬੇਲਾ ਰਾਹ ਵੇਖਾਂਗੇ, ਹੋ ਕੇ ਪੱਬਾਂ ਭਾਰ, ਧੀਏ ਨੀ ਤੇਰਾ ਸੁਖੀ ਵਸੇ, ਸੁਖੀ ਵਸੇ, ਸੁਖੀ ਵਸੇ ਘਰ ਬਾਰ, ਧੀਏ ਨੀ ਤੇਰਾ ਸੁਖੀ ਵਸੇ।